Aam Aadmi Party ਦੇ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਦੇ ਉੱਪਰ ਲੱਗੇ 30 ਲੱਖ ਰੁਪਏ ਰਿਸ਼ਵਤ ਲੈਣ ਦੇ ਇਲਜ਼ਾਮਾਂ ਦੇ ਵਿੱਚ ਨਵਾਂ ਮੋੜ ਆਇਆ ਹੈ। ਨਵਾਂ ਮੋੜ ਕੀ ਆਇਆ ਹੈ ਤੇ ਕਿਵੇਂ ਵਿਧਾਇਕ ਦੀਆਂ ਮੁਸ਼ਕਲਾਂ ਵਧੀਆਂ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ Bhagwant Maan ਤੇ ਅਰਵਿੰਦ ਕੇਜਰੀਵਾਲ ਜੋ ਭ੍ਰਿਸ਼ਟਾਚਾਰ ਪ੍ਰਤੀ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਨੇ, ਉਹ ਹੁਣ ਇਸ ਮਾਮਲੇ ਦੀ ਜਾਂਚ ਕਰਦਿਆਂ ਹੋਇਆਂ ਕੋਈ ਕਾਰਵਾਈ ਕਰਨਗੇ ਜਾਂ ਫਿਰ ਇਸ ਮਾਮਲੇ ਨੂੰ ਠੰਡੇ ਬਸਤੇ ਪਾ ਦਿੱਤਾ ਜਾਵੇਗਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ 31 ਜਨਵਰੀ ਨੂੰ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਆ। ਉਸ ਮੀਟਿੰਗ ਦੇ ਵਿੱਚ ਕੀ ਕੁਝ ਹੋਵੇਗਾ, ਕਿ ਮੁੱਖ ਮੰਤਰੀ Bhagwant Maan ਦੇ ਵੱਲੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ਼ਿਕਾਇਤਾਂ ਦਿੱਤੀਆਂ ਗਈਆਂ ਸੀ, ਉਹਨਾਂ ਸ਼ਿਕਾਇਤਾਂ ਦਾ ਜਵਾਬ ਵੀ ਐਸਜੀਪੀਸੀ ਦੇਣ ਜਾ ਰਹੀ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ 328 ਸਰੂਪ ਗਬਨ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਬਿਲਕੁਲ ਬੈਕਫੁੱਟ ਤੇ ਆ। ਕਿਉਂ ਪੰਜਾਬ ਸਰਕਾਰ ਦੇ ਵੱਲੋਂ ਪੈਰ ਪਿਛਾਂਹ ਨੂੰ ਪੱਟ ਲਏ ਗਏ ਨੇ ਜਾਂ ਫਿਰ ਇਸ ਮਾਮਲੇ ਦੇ ਵਿੱਚ ਸਿੱਟ ਦੇ ਵੱਲੋਂ ਪੂਰੀ ਜਾਂਚ ਕਰਨ ਤੋਂ ਬਾਅਦ ਹੀ ਪੂਰੀ ਜਾਣਕਾਰੀ ਸਾਂਝੀ ਕੀਤੀ ਜਾਵੇਗੀ? ਇਹ ਮਾਮਲਾ ਹੁਣ ਕਿੱਥੇ ਕੁ ਜਾ ਕੇ ਖੜਿਆ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਬੀਤੇ ਕੱਲ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜੀ ਗਣਤੰਤਰ ਦਿਵਸ ਦੀਆਂ ਜੋ ਖੁਸ਼ੀਆਂ ਨੇ ਉਹ ਮਨਾਈਆਂ ਜਾ ਰਹੀਆਂ ਸੀ, ਤਾਂ ਉਸੇ ਦੇ ਦਰਮਿਆਨ ਹਲਕਾ ਮੌੜ ਦੇ ਵਿੱਚ ਜੀ ਵਿਧਾਇਕ ਸੁਖਵੀਰ ਸਿੰਘ ਮਾਈਸਰਖਾਨਾ ਦੇ ਉੱਪਰ 30 ਲੱਖ ਰੁਪਏ ਰਿਸ਼ਵਤ ਲੈਣ ਦੇ ਇਲਜ਼ਾਮ ਲੱਗ ਜਾਂਦੇ ਨੇ। ਇਹ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਤੇ ਹੁਣ ਇਸ ਮਾਮਲੇ ਦੇ ਵਿੱਚ ਹੀ ਕਿਹਾ ਜਾ ਰਿਹਾ ਕਿ ED ਦੀ ਵੀ ਐਂਟਰੀ ਹੋ ਸਕਦੀ ਹੈ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਇਕ ਦੀਆਂ ਹੋਰ ਮੁਸ਼ਕਲਾਂ ਵਧਣਗੀਆਂ ਤੇ ਨਾਲ ਹੀ ਨਾਲ ਮੁੱਖ ਮੰਤਰੀ Bhagwant Maan ਤੇ ਅਰਵਿੰਦ ਕੇਜਰੀਵਾਲ ਜੋ ਭ੍ਰਿਸ਼ਟਾਚਾਰ ਪ੍ਰਤੀ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਆ, ਕਿ ਉਹ ਵੀ ਇਸ ਮਾਮਲੇ ਦੇ ਵਿੱਚ ਕੋਈ ਜਾਂਚ ਕਰਨਗੇ ਜੀ?
ਦੇਖੋ ਰਖੜਾ ਸਾਹਿਬ, ਕੱਲ੍ਹ ਦਾ ਜਿਹੜਾ ਦਿਨ ਸੀ Aam Aadmi Party ਵਾਸਤੇ ਬੜਾ ਮਹੱਤਵਪੂਰਨ ਦਿਨ ਜਿਹੜਾ ਉਹ ਕਿਹਾ ਜਾ ਸਕਦਾ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ Bhagwant Maan ਹੁਸ਼ਿਆਰਪੁਰ ਵਿਖੇ ਚੰਡੀਗੜ੍ਹ ਦੇ ਸੰਬੰਧੀ ਜ਼ਿਕਰ ਕਰਦਿਆਂ ਭਾਵੁਕ ਹੋ ਜਾਂਦੇ ਆ ਤੇ ਹੋਰ ਕਈ ਮਹੱਤਵਪੂਰਨ ਮੁੱਦੇ ਉੱਠਦੇ ਆ। ਦੂਜੇ ਪਾਸੇ ਉਹਨਾਂ ਦੀ ਹੀ ਪਾਰਟੀ ਦੇ ਵਿਧਾਇਕ ਸੁਖਬੀਰ ਸਿੰਘ ਮਾਈਨਰਖਾਨਾ ਦੇ ਉੱਤੇ ਗੰਭੀਰ ਇਲਜ਼ਾਮ ਜਿਹੜੇ ਆ ਉਹ ਲੱਗਦੇ ਆ। ਜਦੋਂ ਨਗਰ ਕੌਂਸਲ ਦਾ ਪ੍ਰਧਾਨ ਇਹ ਗੱਲ ਕਹਿੰਦਾ ਕਿ ਹਾਂ ਵੀ ਇਹ ਜਿਹੜੀ ਕੁਰਸੀ ਲਈ ਆ ਮੈਂ 30 ਲੱਖ ਰੁਪਈਆ ਦੇ ਕੇ ਜਿਹੜੀ ਲਈ ਆ, ਔਰ ਇਹ ਕੁਰਸੀ ਮੈਂ ਵੈਸੇ ਨਹੀਂ ਲਈ। ਔਰ ਇਹ ਇਲਜ਼ਾਮ ਉਦੋਂ ਲਾਇਆ ਜਾਂਦਾ ਕਿ ਜਦੋਂ ਉਹ ਸਟੇਜ ਦੇ ਉੱਤੇ ਉਹ ਕੁਰਸੀ ਦੇ ਉੱਤੇ MLA ਦੇ ਆਪਣੇ ਖਾਸਮ ਖਾਸ ਲੋਕਾਂ ਨੂੰ ਬਿਠਾ ਦਿੱਤਾ ਜਾਂਦਾ ਤੇ ਪ੍ਰਧਾਨ ਨੂੰ ਉੱਥੇ ਬਿਠਾਇਆ ਨਹੀਂ ਜਾਂਦਾ। ਔਰ ਪ੍ਰਧਾਨ ਨੇ ਇਹ ਜਿਹੜੀ ਗੱਲ ਆ ਬਿਲਕੁਲ ਸਟੇਜ ਦੇ ਉੱਤੇ ਜਨਤਕ ਡੋਮੇਨ ਦੇ ਵਿੱਚ ਆਖੀ ਆ ਔਰ ਪਹਿਲੀ ਵਾਰ ਆਖੀ ਆ। ਤੇ ਇਹਦੇ ਵਾਸਤੇ ਤਾਂ ਕੁਦਰਤੀ ਤੌਰ ਤੇ Aam Aadmi Party, ਉਹਨਾਂ ਦੀ ਸਰਕਾਰ, ਮੁੱਖ ਮੰਤਰੀ Bhagwant Maan ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਵਾਸਤੇ ਮੁਸ਼ਕਲਾਂ ਤਾਂ ਖੜੀਆਂ ਜਿਹੜੀਆਂ ਹੋ ਸਕਦੀਆਂ ਨੇ।
ਮੁਸ਼ਕਲਾਂ ਕਿਉਂ ਖੜੀਆਂ ਹੋ ਸਕਦੀਆਂ? ਕਿਉਂਕਿ ਹੁਣ ਪੰਜਾਬ ਪੁਲਿਸ ਦੇ ਸਾਬਕਾ ਅਧਿਕਾਰੀ ਤੇ ਮੌਜੂਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਐਡਵੋਕੇਟ ਨੇ ਡਾਕਟਰ ਗੌਰਵ, ਉਹਨਾਂ ਵੱਲੋਂ ਇੱਕ ਬਕਾਇਦਾ ਤੌਰ ਤੇ ED ਨੂੰ ਜਨਤਕ ਹਿੱਤਾਂ ਨੂੰ ਸਨਮੁਖ ਰੱਖਦਿਆਂ ਇੱਕ ਦਰਖਾਸਤ ਜਿਹੜੀ ਦਿੱਤੀ ਗਈ ਹੈ ਔਰ ਸਾਰੇ ਇਸ ਮਾਮਲੇ ਦੀ ਜਾਂਚ ਕਰਾਉਣ ਦੀ ਜਿਹੜੀ ਮੰਗ ਆ ਉਹ ਕੀਤੀ ਗਈ ਹੈ, ਕਿਉਂਕਿ ਇਹ ਮੁੱਦਾ ਕਿਸੇ ਇੱਕ ਵਿਅਕਤੀ ਦਾ ਨਹੀਂ ਬਲਕਿ ਉਹ ਵਿਅਕਤੀ ਜੋ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆ ਤੇ ਉਹਦੇ ਉੱਤੇ ਜੇਕਰ ਉਹਨਾਂ ਦੀ ਹੀ ਪਾਰਟੀ ਦਾ ਇੱਕ ਅਹਿਮ ਅਹੁਦੇ ਉੱਤੇ ਬਿਰਾਜਮਾਨ ਵਿਅਕਤੀ ਇਹ ਇਲਜ਼ਾਮ ਲਾ ਦਿੰਦਾ ਤਾਂ ਫਿਰ ਕੁਦਰਤੀ ਤੌਰ ਤੇ ਇਹ ਜਿਹੜੀ ਚਰਚਾ ਦਾ ਜਿਹੜਾ ਵਿਸ਼ਾ ਬਣਦਾ, ਇਹ ਜਾਂਚ ਦਾ ਵਿਸ਼ਾ ਬਣਦਾ ਹੈ। ਹੁਣ ਤੁਹਾਡਾ ਪ੍ਰਸ਼ਨ ਇਹ ਸੀ ਕਿ Bhagwant Maan ਹੋਣੀ ਜਾਂ ਅਰਵਿੰਦ ਕੇਜਰੀਵਾਲ ਇਹਦੇ ਸੰਬੰਧੀ ਕੀ ਐਕਸ਼ਨ ਲੈਣਗੇ। ਇਹ ਆਪਣੇ ਰਖੜਾ ਸਾਹਿਬ, ਜੇ ਤੁਹਾਨੂੰ ਪਤਾ ਹੋਵੇ, ਜਦੋਂ ਦੀ Aam Aadmi Party ਦੀ ਸਰਕਾਰ ਹੋਂਦ ਵਿੱਚ ਆਈ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਕਈ MLA, ਕਈ ਮੰਤਰੀ ਕਈ ਤਰੀਕੇ ਦੇ ਵਾਦ ਵਿਵਾਦਾਂ 'ਚ ਫਸੇ ਆ, ਜਿਨ੍ਹਾਂ ਉੱਤੇ ਰਿਸ਼ਵਤ ਲੈਣ ਦੇ ਇਲਜ਼ਾਮ ਵੀ ਹੈ। ਦੂਜੇ ਪਾਸੇ ਕੁਝ ਵੀਡੀਓ ਵੀ ਉਹਨਾਂ ਦੀਆਂ ਸਾਹਮਣੇ ਆਈਆਂ ਔਰ ਬਹੁਤ ਕੁਝ ਇਹੋ ਜਿਹਾ ਸਾਹਮਣੇ ਜਿਹੜਾ ਆਉਂਦਾ ਰਿਹਾ। ਈਵਨ ਕਿ ਇੱਕ MLA ਜਾਂ ਇੱਕ ਮੰਤਰੀ ਦੇ ਸੰਬੰਧੀ ਵੀ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਆਪ ਜਿਹੜੀ ਕਾਰਵਾਈ ਕੀਤੀ, ਦੂਜੇ ਪਾਸੇ ਇੱਕ ਮੰਤਰੀ ਕੋਲੋਂ ਅਸਤੀਫਾ ਲੈ ਕੇ ਉਸ ਨੂੰ ਦੁਬਾਰਾ ਵਿਧਾਇਕ ਜਿਹੜਾ ਉਹ ਬਣਾ ਦਿੱਤਾ ਗਿਆ। ਭਾਵ ਬੀਤੇ ਸਮੇਂ ਦੇ ਵਿੱਚ Aam Aadmi Party ਨੇ ਲੋਕਾਂ ਦੇ ਹੰਝੂ, ਲੋਕਾਂ ਦੇ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਅੱਥਰੂ ਪੂੰਝਣ ਦਾ ਯਤਨ ਕੀਤਾ, ਪਰ ਕੋਈ ਢੁਕਵੀਂ ਜਿਹੜੀ ਕਾਰਵਾਈ ਆ ਅੱਜ ਤੱਕ ਨਾ ਤਾਂ ਕਿਸੇ ਵਿਧਾਇਕ ਦੇ ਖਿਲਾਫ ਹੋਈ ਤੇ ਨਾ ਹੀ ਕਿਸੇ ਮੰਤਰੀ ਦੇ ਖਿਲਾਫ ਹੋਈ। ਸਭ ਤੋਂ ਪਹਿਲਾਂ ਜਿਹੜਾ ਮੰਤਰੀ ਸੀ ਸਿੰਗਲਾ, ਉਹ ਵੀ ਉਹਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਨੇ ਖੁਦ ਇੱਕ ਆਡੀਓ ਜਿਹੜੀ ਗੱਲ ਕੀਤੀ ਸੀ ਕਿ ਮੇਰੇ ਕੋਲ ਆਡੀਓ ਪਈ, ਮੈਂ ਰਿਲੀਜ਼ ਕਰਾਂਗਾ, ਜਦੋਂ ਇੱਕ ਜਿਮਨੀ ਚੋਣ ਜਦੋਂ ਹੋਣ ਵਾਲੀ ਸੀ। ਔਰ ਤੁਸੀਂ ਦੇਖ ਲਓ ਉਸ ਤੋਂ ਮਗਰੋਂ ਉਹੀ ਵਿਜੇ ਸਿੰਗਲਾ, ਜੇ ਮੈਂ ਗਲਤ ਨਾ ਹੋਵਾਂ, ਉਹਦੇ ਸੰਬੰਧੀ ਵਿਧਾਨ ਸਭਾ ਦੇ ਵਿੱਚ ਬੈਠਿਆ ਹੋਇਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਜਿਹੜੇ 92 ਨੇ ਇਹ ਸਾਰੇ ਇਮਾਨਦਾਰ ਨੇ। ਇਸੇ ਤਰ੍ਹਾਂ ਇੱਕ ਬਠਿੰਡੇ ਦਾ ਵਿਧਾਇਕ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਅਨਮੋਲ ਇਸ ਤਰ੍ਹਾਂ ਦਾ ਨਾਂ ਸੀ ਰਤਨ, ਤਾਂ ਉਹਦੇ ਉੱਤੇ ਵੀ ਜਿਹੜੇ ਰਿਸ਼ਵਤ ਲੈਣ ਦੇ ਜਿਹੜੇ ਇਲਜ਼ਾਮ ਜਿਹੜੇ ਲੱਗੇ। ਲਾਲਚੰਦ ਕਟਾਰੂ ਚੱਕ ਦੀ ਵੀਡੀਓ ਕਈ ਤਰੀਕੇ ਦੀ ਸਾਹਮਣੇ ਆਈ। ਇਸੇ ਤਰੀਕੇ ਨਾਲ ਇੱਕ ਹੋਰ MLA ਜਿਹੜਾ ਮੰਤਰੀ ਬਣਾਇਆ ਗਿਆ, ਉਹਦੀ ਵੀਡੀਓ ਵੀ ਸਾਹਮਣੇ ਆਈ, ਉਸ ਨੂੰ ਵੀ ਹਟਾ ਦਿੱਤਾ ਗਿਆ। ਮਤਲਬ ਭਾਵ ਕਿ ਸਮੇਂ-ਸਮੇਂ ਤੇ ਇਹਨਾਂ ਦੇ ਵਿਧਾਇਕ ਹੋਣ ਚਾਹੇ ਮੰਤਰੀ ਹੋਣ, ਕਈ ਤਰੀਕੇ ਦੇ ਵਾਦ ਵਿਵਾਦਾਂ 'ਚ ਫਸੇ ਆ, ਪਰ ਕਦੇ ਵੀ ਮੁੱਖ ਮੰਤਰੀ ਸਾਹਿਬ ਵੱਲੋਂ ਉਹ ਕਰੜਾ ਐਕਸ਼ਨ ਜਿਹੜਾ ਕਦੇ ਨਹੀਂ ਲਿਆ ਗਿਆ ਜਿਹੜਾ ਲੈਣਾ ਚਾਹੀਦਾ ਸੀ। ਹਾਂ, ਘੜੀ ਦੀ ਘੜੀ ਇੱਕ ਦੋ ਵਾਰੀ ਗੱਲਾਂ ਬਹਿ ਕੇ ਕਰਕੇ ਲੋਕਾਂ ਦੀ ਹਮਦਰਦੀ ਵਾਸਤੇ ਲੈ ਕੇ ਇਸ ਮਸਲੇ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਂਦਾ। ਤੇ ਹੁਣ ਵੀ ਜਿਸ ਤਰੀਕੇ ਦੀ ਚਰਚਾਵਾਂ ਤੇ ਕੇਵਲ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਚੱਲ ਰਹੀ ਆ, ਪਰ ਅਜੇ ਤੱਕ MLA Sukhbir ਹੁਣੀ ਇਸ ਮੁੱਦੇ ਤੇ ਉਹ ਸਾਹਮਣੇ ਨਹੀਂ ਆਏ। ਉਹਨਾਂ ਨੇ ਕੋਈ ਵੀ ਵਰਸ਼ਨ ਜਿਹੜਾ ਆਪਣਾ ਅਜੇ ਤੱਕ ਸਾਹਮਣੇ ਜਿਹੜਾ ਨਹੀਂ ਦਿੱਤਾ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇਸ ਗੱਲ ਦੀ ਭਰਮਾਰ ਜਿਹੜੀ ਉਹ ਚੱਲਦੀ ਪਈ ਆ। ਹੁਣ ਇਹਦੇ ਨਾਲ ਖਾਸ ਤੌਰ ਤੇ ਜਦੋਂ ਇਹ ਚੋਣ ਵਰ੍ਹਾ ਹੋਵੇ, ਦੂਜੇ ਪਾਸੇ ਸਰਕਾਰ ਕਈ ਮੁੱਦਿਆਂ ਤੇ ਘਿਰੀ ਹੋਵੇ, ਤਾਂ ਫਿਰ ਅਜਿਹੇ ਸਮੇਂ ਦੇ ਵਿੱਚ ਜੇਕਰ ਕਿਸੇ Aam Aadmi Party ਦੇ ਵਿਧਾਇਕ ਦੇ ਉੱਤੇ ਅਜਿਹਾ ਇਲਜ਼ਾਮ ਲੱਗਦਾ, ਹਾਲਾਂਕਿ ਇਹ ਇਲਜ਼ਾਮ ਨਵਾਂ ਨਹੀਂ ਆ, ਬੀਤੇ ਦੌਰ 'ਚ ਵੀ ਲੱਗਦੇ ਰਹੇ ਆ, ਪਰ ਹੁਣ ਚੋਣ ਈਅਰ ਦੇ ਵਿੱਚ ਅਗਰ ਇਹ ਇਲਜ਼ਾਮ ਲੱਗਦਾ ਤੇ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਇਸ ਮੁੱਦੇ ਤੇ ਚੁੱਪ ਰਹਿੰਦੇ ਆ, ਪਾਰਟੀ ਪ੍ਰਧਾਨ ਜਿਹੜੇ ਚੁੱਪ ਰਹਿੰਦੇ ਆ, ਤਾਂ ਫਿਰ ਕੁਦਰਤੀ ਤੌਰ ਤੇ ਇਸ ਦਾ ਖਮਿਆਜਾ ਜਿਹੜਾ ਆ 2027 ਦੀਆਂ ਚੋਣਾਂ ਦੇ ਵਿੱਚ Aam Aadmi Party ਨੂੰ ਭੁਗਤਣਾ ਪੈ ਸਕਦਾ ਹੈਗਾ, ਕਿਉਂਕਿ ਇਹ ਤਾਂ ਹੁਣ ਇਹ ਵੇਖਣਾ ਕਿ ਕਿਸ ਸਥਿਤੀ ਦੇ ਨਾਲ ਜਿਹੜੀ ਵਿਰੋਧੀ ਧਿਰ ਇਸ ਮੁੱਦੇ ਨੂੰ ਲੈਂਦੀ ਹੈ ਜਾਂ ਸਰਕਾਰ ਇਸ ਮਸਲੇ ਨੂੰ ਕਿਸ ਤਰੀਕੇ ਨਾਲ ਨਜਿੱਠਦੀ ਹੈ। ਹੁਣ ਮਜ਼ੇਦਾਰ ਗੱਲ ਇਹ ਆ ਕਿ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਉਹ ਵੀ Aam Aadmi Party ਦਾ, ਵਿਧਾਇਕ ਵੀ Aam Aadmi Party ਦਾ, ਤਾਂ ਇਲਜ਼ਾਮ ਜਿਹੜੇ ਇੱਕ ਦੂਜੇ ਤੇ ਹੀ ਆਪਣਿਆਂ ਤੇ ਲਾਏ ਗਏ ਤੇ ਸੁਭਾਵਿਕ ਤੌਰ ਤੇ ਇਸ ਮਸਲੇ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ। ਹੁਣ ED ਨੂੰ ਜਿਹੜੀ ਐਪਲੀਕੇਸ਼ਨ ਗਈ ਆ, ਹੁਣ ਦੇਖਣਾ ਕਿ ED ਇਹਦੇ ਸੰਬੰਧ ਵਿੱਚ ਕੀ ਕਾਰਵਾਈ ਕਰਦੀ ਹੈ, ਕੀ ਉਹ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਸਾਰੇ ਮਾਮਲੇ ਦੀ ਜਾਂਚ ਕਰੇਗੀ ਤੇ ਜਾਂ ਇਸ ਮਸਲੇ ਨੂੰ ਫਿਰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਊਗਾ। ਹੁਣ ਮੁੱਦਾ ਤਾਂ ਇਹ ਹੈ ਕਿ ਜੇਕਰ ਉਸ ਬੰਦੇ ਨੇ ਇਲਜ਼ਾਮ ਲਾਇਆ ਤਾਂ ਉਸ ਬੰਦੇ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਹਾਂ ਵੀ ਉਹਨੇ ਇਲਜ਼ਾਮ ਠੀਕ ਲਾਏ ਆ ਤੇ ਜਾਂ ਉਸਨੇ ਫੋਕੀ ਪਬਲਿਸਿਟੀ ਲੈਣ ਵਾਸਤੇ ਹੀ ਅਜਿਹੇ ਬਿਆਨ ਜਿਹੜੇ ਉਹ ਦਾਗ ਦਿੱਤੇ ਆ। ਬਾਕੀ ਰਖੜਾ ਸਾਹਿਬ, ਇਸ ਵੇਲੇ ਅਗਰ ਵੇਖਿਆ ਜਾਏ ਸਰਕਾਰੀ ਤੰਤਰ ਦੇ ਵਿੱਚ ਚਾਹੇ ਵਿਧਾਇਕ ਨੇ, ਚਾਹੇ ਮੰਤਰੀ ਨੇ, ਚਾਹੇ ਅਫਸਰਸ਼ਾਹੀ ਜਾਂ ਹੋਰ, ਉਹਨਾਂ ਦੇ ਵਿੱਚ ਇਹ ਗੱਲ ਤਾਂ ਹੈਗੀ ਕਿ ਲੈਣ ਦੇਣ ਜਿਹੜਾ ਆ ਉੱਚ ਪੱਧਰ ਤੇ ਜਿਹੜਾ ਚੱਲਦਾ। ਬੇਸ਼ੱਕ ਮੁੱਖ ਮੰਤਰੀ ਸਾਹਿਬ ਇਸ ਮੁੱਦੇ ਤੇ ਕਹਿੰਦੇ ਨੇ ਕਿ ਸਾਡੀ ਜ਼ੀਰੋ ਟੋਲਰੈਂਸ ਨੀਤੀ ਆ ਕਰਪਸ਼ਨ ਦੇ ਖਿਲਾਫ, ਪਰ ਸ਼ਾਇਦ ਉਹਨਾਂ ਦੀ ਪੇਸ਼ ਜਿਹੜੀ ਆ ਚੱਲਦੀ ਨਹੀਂ ਆ। ਜੇਕਰ ਹੁਣ ਇੱਕ ਪਬਲਿਕ ਡੋਮੇਨ ਦੇ ਵਿੱਚ ਆਣ ਕੇ ਪ੍ਰਧਾਨ ਇੱਕ ਸ਼ਰੇਆਮ ਇਹ ਗੱਲ ਕਰਦਾ ਤਾਂ ਫਿਰ ਸੋਚਣ ਵਾਲੀ ਗੱਲ ਆ ਕਿ ਦਾਲ ਵਿੱਚ ਕਾਲਾ ਨਹੀਂ ਆ, ਬਲਕਿ ਦਾਲ ਹੀ ਕਾਲੀ ਆ।
ਬਿਲਕੁਲ ਅਣਖ ਸਰ, ਇਸ ਮਾਮਲੇ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਇਕੱਲਾ ਵਿਧਾਇਕ ਹੀ ਕਸੂਰਵਾਰ ਨਹੀਂ ਹੈ, ਰਿਸ਼ਵਤ ਲੈਣ ਵਾਲਾ ਵੀ ਕਸੂਰਵਾਰ ਹੈ ਤੇ ਰਿਸ਼ਵਤ ਦੇਣ ਵਾਲਾ ਵੀ ਕਸੂਰਵਾਰ ਹੈ। ਜੇਕਰ ਪ੍ਰਧਾਨ ਦੇ ਵੱਲੋਂ 30 ਲੱਖ ਰਿਸ਼ਵਤ ਦਿੱਤੀ ਗਈ ਹੈ ਤਾਂ ਇਹਦਾ ਮਤਲਬ ਵੀ ਉਹ ਵੀ ਆਮ ਲੋਕਾਂ ਦੇ ਵਿੱਚੋਂ ਜੋ ਲੋਕਾਂ ਦੀ ਸਹੂਲਤ ਲਈ ਪੈਸਾ ਆਵੇਗਾ ਤਾਂ ਉਹਨਾਂ ਵਿੱਚੋਂ ਹੀ 30 ਲੱਖ ਕੱਢੇਗਾ। ਹਾਲਾਂਕਿ ਦੋਨਾਂ ਦੀ ਜਾਂਚ ਹੈ ਜੋ ਪੂਰਨ ਤੌਰ ਤੇ ਹੋਣੀ ਚਾਹੀਦੀ ਹੈ ਤੇ ਬਣਦੀ ਕਾਰਵਾਈ ਹੈ ਜੋ ਇਸ ਮਾਮਲੇ ਦੇ ਵਿੱਚ ਕਰਨੀ ਚਾਹੀਦੀ ਹੈ। ਸੋ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਵੱਲ ਨੂੰ ਕਿਵੇਂ ਵਧਿਆ ਜਾਂਦਾ ਹੈ। ਉੱਧਰ ਹੀ ਜੇਕਰ ਸਰ ਮੈਂ SGPC ਦੀ ਅੰਤਰਿਮ ਕਮੇਟੀ ਦੀ ਗੱਲ ਕਰ ਲਾਂ ਤਾਂ ਅੰਤਰਿਮ ਕਮੇਟੀ ਦੀ 31 ਜਨਵਰੀ ਨੂੰ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਉਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ ਕਿ ਉਸ ਮੀਟਿੰਗ ਦੇ ਵਿੱਚ ਕਿਹੜੇ ਵੱਡੇ ਫੈਸਲੇ ਲਏ ਜਾ ਸਕਦੇ ਆ ਤੇ ਨਾਲ ਹੀ ਨਾਲ ਹੀ ਬੀਤੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੇ ਵੱਲੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲ ਸ਼ਿਕਾਇਤਾਂ ਭੇਜੀਆਂ ਗਈਆਂ ਸੀ, 25 ਤੋਂ 30 ਹਜ਼ਾਰ ਪੰਨਿਆਂ ਦੇ ਵਿੱਚ ਜੋ ਸ਼ਿਕਾਇਤਾਂ ਜਾਂ ਦਸਤਾਵੇਜ਼ ਦਿੱਤੇ ਗਏ ਸੀ, ਕਿ ਉਹਨਾਂ ਸਬੰਧ ਦੇ ਵਿੱਚ ਵੀ SGPC ਕੋਈ ਜਵਾਬ ਦੇਵੇਗੀ ਜੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਣੀ ਸੀ ਪਹਿਲਾਂ, ਉਹ 12 ਜਨਵਰੀ ਨੂੰ ਹੋਣੀ ਸੀ ਪਰ 12 ਜਨਵਰੀ ਵਾਲੀ ਮੀਟਿੰਗ ਜਿਹੜੀ ਉਹ ਮੁਲਤਵੀ ਕਰ ਦਿੱਤੀ ਗਈ, ਕਿਉਂਕਿ 15 ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ Bhagwant Maan ਜਿਹੜੇ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤਲਬ ਜਿਹੜੇ ਉਹ ਕੀਤੇ ਗਏ ਸੀ, ਅਕਾਲ ਸ਼੍ਰੀ ਜਥੇਦਾਰ ਸਾਹਿਬ ਦੇ ਸਾਹਮਣੇ ਉਹ ਪੇਸ਼ ਹੋਏ।
ਜੀ,
ਉਸ ਤੋਂ ਬਾਅਦ ਫਿਰ ਜਿਹੜੀ ਮੀਟਿੰਗ ਸੀ ਉਹ 16 ਜਨਵਰੀ ਨੂੰ ਕੀਤੀ ਗਈ, ਤਾਂ ਉਹਦੇ ਵਿੱਚ ਵੀ ਕੁਝ ਅਹਿਮ ਮਸਲੇ ਜਿਹੜੇ ਸੀ ਉਹ ਵਿਚਾਰੇ ਗਏ ਸੀ, ਜਿਹਦੇ ਵਿੱਚ ਖਾਸ ਤੌਰ ਤੇ 328 ਸਰੂਪਾਂ ਦੇ ਸੰਦਰਭ ਦੇ ਵਿੱਚ ਹੀ ਗੱਲ ਜਿਹੜੀ ਬਾਤ ਉਹ ਸਾਹਮਣੇ ਜਿਹੜੀ ਉਹ ਆਈ ਸੀ। ਤੇ ਉਸ ਤੋਂ ਮਗਰੋਂ ਇਹ ਹੁਣ ਮੀਟਿੰਗ ਜਿਹੜੀ ਆ ਇਹ 30 ਜਨਵਰੀ ਜਿਹੜੀ ਅੰਤਰਿੰਗ ਕਮੇਟੀ ਦੀ ਜਿਹੜੀ ਮਿੱਥੀ ਗਈ ਹੈ। ਤੁਸੀਂ ਰਖੜਾ ਸਾਹਿਬ ਮਹਿਸੂਸ ਕਰੋਗੇ ਕਿ ਜਿਸ ਦਿਨ ਦੇ ਮੁੱਖ ਮੰਤਰੀ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਏ ਨੇ, ਉਸ ਤੋਂ ਬਾਅਦ ਇੱਕ ਤਰੀਕੇ ਦਾ ਸੀਤ ਲਹਿਰ ਜਿਹੜੀ ਆ, ਸੀਜ਼ ਫਾਇਰ ਜਿਹੜਾ ਉਹ ਲੱਗ ਰਿਹਾ ਚੱਲ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਤੇ ਦੂਜੇ ਪਾਸੇ ਸਰਕਾਰ ਵੱਲੋਂ ਵੀ, ਕਿਉਂਕਿ ਸਿੱਟ ਵੱਲੋਂ ਜਿਹੜੀ 328 ਸਰੂਪਾਂ ਦੀ ਜਿਹੜੀ ਗੱਲ ਜਿਹੜੀ ਜਾਂਚ ਜਿਹੜੀ ਚੱਲ ਰਹੀ ਆ, ਉਹਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਸੀ ਕਿ ਤੁਸੀਂ ਸਿੱਟ ਨੂੰ ਜਿਹੜਾ ਸਹਿਯੋਗ ਦਿਓ।
ਤਾਂ ਅੱਜ ਤੱਕ ਸਹਿਯੋਗ ਸਿੱਟ ਨੇ ਮੰਗਿਆ ਜਾਂ ਨਹੀਂ ਮੰਗਿਆ? ਹਾਲਾਂਕਿ ਸਿੱਟ ਦੇ ਜਿਹੜੇ ਅਧਿਕਾਰੀ ਨੇ ਬੀਤੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਜਿਹੜਾ ਚੰਡੀਗੜ੍ਹ ਆ ਔਰ ਅੰਮ੍ਰਿਤਸਰ, ਉੱਥੇ ਉਹਨਾਂ ਨੇ ਗਏ ਔਰ ਉੱਥੇ ਜਾ ਕੇ ਉਹਨਾਂ ਨੇ ਕੁਝ ਛਾਪੇਮਾਰੀ ਜਿਹੜੀ ਉਹ ਕੀਤੀ ਸੀ। ਹੁਣ ਇਹ ਸਮਝਿਆ ਜਾ ਸਕਦਾ ਹੈ ਕਿ ਹੁਣ ਇਹ ਜਿਹੜੀ 30 ਜਨਵਰੀ ਨੂੰ ਅੰਤਰੰਗ ਕਮੇਟੀ ਹੋਣੀ ਹੈ, ਜਿਹੜਾ ਜਥੇਦਾਰ ਸਾਹਿਬ ਦਾ ਆਦੇਸ਼ ਆਇਆ ਸੀ 328 ਸਰੂਪਾਂ ਦੇ ਸੰਦਰਭ ਦੇ ਵਿੱਚ ਸਮਰਥਨ ਜਾਂਚ ਵਿੱਚ ਸਹਿਯੋਗ ਦੇਣ ਦਾ, ਉਹਦੇ ਸੰਬੰਧੀ ਗੱਲਬਾਤ ਹੋ ਸਕਦੀ ਹੈ। ਔਰ ਦੂਜੇ ਉਹਦੇ ਨਾਲ ਹੀ ਨਾਲ ਜਿਸ ਤਰੀਕੇ ਦੇ ਨਾਲ ਹੁਣ ਅਕਾਲ ਤਖਤ ਸਾਹਿਬ ਨੇ, ਮਾਫ ਕਰਨਾ, ਸ਼੍ਰੋਮਣੀ ਅਕਾਲੀ ਦਲ ਨੇ ਜਿਸ ਤਰੀਕੇ ਦੇ ਨਾਲ ਫਰਵਰੀ ਦੇ ਮਹੀਨੇ ਦੇ ਵਿੱਚ ਰੈਲੀਆਂ ਕਰਨ ਦਾ ਪ੍ਰੋਗਰਾਮ ਬਣਾਇਆ, ਹੋ ਸਕਦਾ ਕਿਉਂਕਿ ਹਰਜਿੰਦਰ ਸਿੰਘ ਧਾਮੀ ਕੁਦਰਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹੀ ਉਹ ਨੁਮਾਇੰਦੇ ਨੇ, ਤਾਂ ਹੋ ਸਕਦਾ ਕਿ ਉਹਦੇ ਸੰਬੰਧੀ ਇਹ ਇੱਕ ਪ੍ਰੋਗਰਾਮ ਜਿਹੜਾ ਧਾਰਮਿਕ ਪੱਧਰ ਤੇ ਕੋਈ ਉਲੀਕਿਆ ਜਾਵੇ, ਜਿਹੜਾ ਤਾਂ ਜੋ ਇਹ ਲੋਕਾਂ ਨੂੰ ਜਿਹੜੇ ਬੀਤੇ ਦੌਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਦੂਰ ਹੋ ਚੁੱਕੇ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਈ ਤਰੀਕੇ ਦੇ ਸਵਾਲ ਉਠਾਉਂਦੇ ਆ, ਉਹਨਾਂ ਸਵਾਲਾਂ ਦਾ ਜਵਾਬ ਦੇਣ ਵਾਸਤੇ ਹੋ ਸਕਦਾ ਕਿ ਇਸ ਤਰ੍ਹਾਂ ਕਮੇਟੀ ਦੇ ਵਿੱਚ ਕੋਈ ਅਹਿਮ ਪ੍ਰੋਗਰਾਮ ਬਣਾ ਕੇ ਅਗਲੇ ਦਿਨਾਂ ਵਿੱਚ ਉਲੀਕਿਆ ਜਾ ਸਕੇ, ਤਾਂ ਜੋ ਪੰਥ ਔਰ ਆਮ ਲੋਕਾਂ ਦੇ ਵਿਚਕਾਰ ਜਿਹੜਾ ਇੱਕ ਪਾੜਾ ਦਿਨ ਬ ਦਿਨ ਵੱਧਦਾ ਜਾ ਰਿਹਾ ਜਾਂ ਕਈ ਤਰੀਕੇ ਦੇ ਜਿਹੜੇ ਸ਼ੰਕੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਬੰਧੀ ਪੈਦਾ ਹੁੰਦੇ ਆ, ਉਹਨਾਂ ਸ਼ੰਕਿਆਂ ਦੇ ਨਿਵਾਰਨ ਵਾਸਤੇ ਹੋ ਸਕਦਾ ਕਿ ਇੱਕ ਅਹਿਮ ਪ੍ਰੋਗਰਾਮ ਜਿਹੜਾ ਉਲੀਕਿਆ ਜਾਵੇ। ਬਾਕੀ ਅਸਲ ਸਥਿਤੀ ਤਾਂ ਰੱਖੜਾ ਜੀ 30 ਜਨਵਰੀ ਨੂੰ ਹੀ ਪਤਾ ਲੱਗੂਗਾ ਕਿ ਅੰਤਰੰਗ ਕਮੇਟੀ 'ਚ ਕੀ ਫੈਸਲੇ ਜਿਹੜੇ ਆ ਉਹ ਲਏ ਜਾ ਸਕਦੇ ਆ।
ਬਿਲਕੁਲ ਅਣਖੀ ਸਰ, ਤਾਂ 31 ਜਨਵਰੀ ਨੂੰ ਕੀ ਕੁਝ ਵੱਡਾ ਹੁੰਦਾ ਹੈ ਇਹ ਵੀ ਜ਼ਰੂਰ ਦੇਖਣਾ ਹੋਵੇਗਾ। ਉੱਥੇ ਹੀ ਜੇਕਰ ਮੈਂ ਗੱਲ ਨੂੰ ਅੱਗੇ ਤੋਰਾਂ 328 ਸਰੂਪ ਗਬਨ ਮਾਮਲੇ ਦੇ ਵਿੱਚ ਹੀ, ਤਾਂ ਜਿਸ ਦਿਨ ਮੁੱਖ ਮੰਤਰੀ Bhagwant Maan ਦੇ ਵੱਲੋਂ ਜੀ ਮਾਘੀ ਕਾਨਫਰੰਸ ਮੌਕੇ ਇਹ ਬਿਆਨ ਦਿੱਤਾ ਜਾਂਦਾ ਕਿ ਇੱਕ ਧਾਰਮਿਕ ਸਥਾਨ ਤੋਂ 169 ਪਾਵਨ ਸਰੂਪ ਮਿਲਿਆ, ਉਸ ਤੋਂ ਬਾਅਦ ਲਗਾਤਾਰ ਸਰਕਾਰ ਦਾ ਵਿਰੋਧ ਵੀ ਹੁੰਦਾ ਦਿਖਾਈ ਦਿੱਤਾ ਸੀ ਤੇ ਸਿੱਟ ਤੇ ਵੀ ਕਈ ਪ੍ਰਕਾਰ ਦੇ ਸਵਾਲ ਆ ਜੋ ਖੜੇ ਕੀਤੇ ਗਏ ਸੀ, ਪਰ ਉਸ ਤੋਂ ਬਾਅਦ ਬਿਲਕੁਲ ਸ਼ਾਂਤ ਸਿੱਟ ਵੀ ਹੁੰਦੀ ਦਿਖਾਈ ਦੇ ਰਹੀ ਹੈ ਤੇ ਪੰਜਾਬ ਸਰਕਾਰ ਵੀ ਹੁੰਦੀ ਦਿਖਾਈ ਦੇ ਰਹੀ ਆ। 328 ਸਰੂਪ ਗਬਨ ਮਾਮਲੇ ਦੇ ਵਿੱਚ ਹੁਣ ਤੁਸੀਂ ਕਿਵੇਂ ਦੇਖਦੇ ਹੋ ਕਿ ਆਖਰਕਾਰ ਪੰਜਾਬ ਸਰਕਾਰ ਨੇ ਕਿਉਂ ਪੈਰ ਪਿਛਾਂਹ ਨੂੰ ਪੱਟੇ ਨੇ? ਕੀ ਹੁਣ ਸਰਕਾਰ ਅੱਗੇ ਵੱਲ ਨੂੰ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੀ ਜਾਂ ਫਿਰ ਸਿੱਟ ਦੇ ਵੱਲੋਂ ਜਾਂਚ ਗੁਪਤ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਇੱਕੋ ਵਾਰੀ ਹੀ ਪੂਰੀ ਜਾਣਕਾਰੀ ਸਭ ਦੇ ਸਾਹਮਣੇ ਲਿਆਤੀ ਜਾਵੇਗੀ ਜੀ?
ਦੇਖੋ ਰਖੜਾ ਸਾਹਿਬ, ਜਿਹੜੇ 328 ਸਰੂਪਾਂ ਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਦੇ ਬਿਆਨ ਦੀ ਗੱਲ ਕਰਦੇ ਜੇ, ਉਹ ਬਿਆਨ ਜਿਹੜਾ ਮਾਘੀ ਦੇ ਮੇਲੇ ਤੇ 13 ਜਨਵਰੀ ਨੂੰ ਦਿੱਤਾ ਗਿਆ ਸੀ, ਤਾਂ ਉਸ ਤੋਂ ਬਾਅਦ 15 ਜਨਵਰੀ ਆਉਂਦੀ ਤੇ 15 ਜਨਵਰੀ ਤੱਕ ਮੁੱਖ ਮੰਤਰੀ ਸਾਹਿਬ ਬੜੇ ਅਗਰੈਸਿਵ ਤਰੀਕੇ ਦੇ ਨਾਲ ਉਹ ਸਾਹਮਣੇ ਜਿਹੜੇ ਆਉਂਦੇ ਰਹੇ।
ਬਿਲਕੁਲ।
ਪਰ ਜਿਉਂ 15 ਜਨਵਰੀ ਆਉਂਦੀ ਹੈ ਤੇ 15 ਜਨਵਰੀ ਤੇ ਜਦੋਂ ਆਣ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਯਾਨੀ ਕੁਲਦੀਪ ਸਿੰਘ ਗੜਗੱਜ ਤੇ Bhagwant Maan ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਦੇ ਵਿਚਕਾਰ ਮੀਟਿੰਗ ਹੁੰਦੀ ਹੈ, ਤਾਂ ਉਸ ਤੋਂ ਮਗਰੋਂ ਤੁਸੀਂ ਮਹਿਸੂਸ ਕਰੋਗੇ ਕਿ ਇੱਕ ਤਰੀਕੇ ਦੀ ਸੀਜ਼ ਫਾਇਰ ਜਿਸ ਤਰ੍ਹਾਂ ਹੋ ਗਿਆ। ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਬਿਆਨ ਮੁੱਖ ਮੰਤਰੀ ਸਾਹਿਬ ਦੇ ਖਿਲਾਫ ਆਇਆ ਤੇ ਨਾ ਹੀ ਮੁੱਖ ਮੰਤਰੀ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਟਾਰਗੇਟ ਤੇ ਲਿਆ। ਹਾਂ, ਇੱਕ ਦਿਨ ਉਹਨਾਂ ਨੇ ਜ਼ਰੂਰ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਟਾਰਗੇਟ ਤੇ ਲਿਆ ਸੀ, ਜਿਸ ਦਿਨ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਸਿਪਾਹੀ ਨਹੀਂ, ਤੁਸੀਂ ਸੁਖਬੀਰ ਸਿੰਘ ਬਾਦਲ ਦੇ ਸਿਪਾਹੀ ਜੇ।
ਤੇ ਉਹਨਾਂ ਨੇ ਕਿਹਾ ਕਿ ਹਾਂ, ਮੈਂ ਸੁਖਬੀਰ ਸਿੰਘ ਬਾਦਲ ਦਾ ਹੀ ਸਿਪਾਹੀ ਹਾਂ। ਮੈਂ ਇੱਕ ਦੋ ਬਿਆਨ ਆਏ, ਪਰ ਉਸ ਦਿਨ ਤੋਂ 15 ਜਨਵਰੀ ਤੋਂ ਲੈ ਕੇ ਅੱਜ 27 ਜਨਵਰੀ ਆ, ਤੁਸੀਂ ਦੇਖੋ ਕਿ ਦੋਵੇਂ ਧਿਰਾਂ ਜਿਹੜੀਆਂ ਨੇ ਸ਼ਾਂਤ ਨੇ। ਇਸ ਤਰੀਕੇ ਨਾਲ ਲੱਗਦਾ ਕਿ ਜਿਹੜੀ ਸਿੱਟ ਨੇ ਜਾਂਚ ਸ਼ੁਰੂ ਕੀਤੀ ਸੀ 328 ਪਾਵਨ ਸਰੂਪਾਂ ਦੀ, ਉਹ ਜਾਂਚ ਮੁਕੰਮਲ ਹੋ ਚੁੱਕੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰਾ ਰਿਕਾਰਡ ਜਿਹੜਾ ਮੁਹੱਈਆ ਕਰ ਦਿੱਤਾ। ਭਾਵ ਇੱਕ ਕਿਸਮ ਦੀ ਸੀਤ ਲਹਿਰ ਤੁਸੀਂ ਵੇਖੋਗੇ ਮੌਸਮ ਦੇ ਵਿੱਚ ਤਾਂ ਸੀਤ ਲਹਿਰ ਹੈ ਹੀ ਹੈ, ਦੂਜੇ ਪਾਸੇ ਸਿੱਟ ਦੀਆਂ ਗਤੀਵਿਧੀਆਂ ਤੇ ਦੂਜੇ ਪਾਸੇ ਉਹਦੇ ਨਾਲ ਹੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਤੁਹਾਨੂੰ ਇੱਕ ਸੀਤ ਯੁੱਧ, ਬਿਲਕੁਲ ਸ਼ਾਂਤੀ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਪਤਾ ਨਹੀਂ ਇਹ ਹੁਣ ਲਲ ਬਿਫੋਰ ਸਟਰੋਮ ਹੈਗਾ, ਸ਼ਾਂਤੀ ਤੋਂ ਪਹਿਲਾਂ, ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ ਹੈ ਤੇ ਜਾਂ ਇਸ ਦੀ ਵੀ ਸ਼ਾਂਤੀ ਆ। ਤੇ ਜਾਂ ਰਖੜਾ ਸਾਹਿਬ 15 ਜਨਵਰੀ ਨੂੰ ਜਦੋਂ ਮੁੱਖ ਮੰਤਰੀ ਸਾਹਿਬ ਜੋ ਉੱਥੇ ਤਲਬ ਕੀਤੇ ਗਏ ਤੇ ਜਾਂ ਫਿਰ ਬਹੁਤ ਕੁਝ ਅੰਦਰ ਖਾਤੇ ਸਮਝੌਤਾ ਜਿਹੜਾ ਹੋ ਚੁੱਕਾ ਕਿ ਤੁਸੀਂ ਸਾਨੂੰ ਕੁਝ ਨਹੀਂ ਕਹਿਣਾ ਤੇ ਅਸੀਂ ਤੁਹਾਨੂੰ ਕੁਝ ਨਹੀਂ ਕਹਿਣਾ। ਆਮ ਤੌਰ ਤੇ ਚਰਚਾਵਾਂ ਇਹ ਵੀ ਹੈਗੀਆਂ ਨੇ, ਕਿਉਂਕਿ ਤੁਸੀਂ ਦੇਖ ਲਓ ਸਤਿੰਦਰ ਕੋਹਲੀ ਦੀ ਜਿਹੜੀ ਗ੍ਰਿਫਤਾਰੀ ਹੋਈ ਆ, ਪਹਿਲਾਂ ਤਾਂ ਲੁਧਿਆਣੇ 'ਚ ਵੀ ਛਾਪੇ ਮਾਰੇ ਗਏ, ਬਠਿੰਡੇ 'ਚ ਵੀ ਛਾਪੇ ਮਾਰੇ ਗਏ, ਪਰ 15 ਜਨਵਰੀ ਤੋਂ ਬਾਅਦ ਨਾ ਸਤਿੰਦਰ ਕੋਹਲੀ ਦੇ ਰਿਮਾਂਡ ਦਾ ਕੋਈ ਪਤਾ ਕਿ ਉਹਦਾ ਰਿਮਾਂਡ ਲਿਆ ਜਾਂ ਉਸ ਨੂੰ ਜੁਡੀਸ਼ੀਅਲ ਹਿਰਾਸਤ 'ਚ ਭੇਜਦਾ, ਕਿ ਸਤਿੰਦਰ ਕੋਹਲੀ ਦੀ ਕੋਈ ਖਬਰ ਨਹੀਂ ਹੈ। ਦੂਜੇ ਪਾਸੇ ਸਿੱਟ ਦੀ ਗਤੀਵਿਧੀਆਂ ਦੀ ਕੋਈ ਖਬਰ ਨਹੀਂ ਹੈ। ਤੀਜੇ ਬੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬਿਲਕੁਲ ਸ਼ਾਂਤ ਆ, ਉਹਨਾਂ ਵੱਲੋਂ ਵੀ ਕੋਈ ਇਲਜ਼ਾਮ ਜਿਹੜਾ ਕੋਈ ਬਿਆਨ ਨਹੀਂ ਆ ਰਿਹਾ। ਗਿਆਨੀ ਕੁਲਦੀਪ ਸਿੰਘ ਗੜਗਾਜੂ ਨੇ ਵੀ ਇਸ ਮਸਲੇ ਤੇ ਬਿਲਕੁਲ ਚੁੱਪ ਆ ਤੇ ਦੂਜੇ ਪਾਸੇ Bhagwant Maan ਹੁਣੀ ਵੀ ਇਸ ਮਸਲੇ ਤੇ ਬਿਲਕੁਲ ਚੁੱਪ ਨੇ। ਨਾ ਹੀ ਸਰਕਾਰ ਦਾ ਕੋਈ ਨੁਮਾਇੰਦਾ, ਨਾ ਹੀ ਕੋਈ ਮੰਤਰੀ ਇਹਦੇ ਸੰਬੰਧੀ ਕੋਈ ਗੱਲ ਕਰ ਰਿਹਾ, ਤਾਂ ਨਾ ਹੀ ਸਿੱਟ ਦਾ ਅਧਿਕਾਰੀ। ਜਾਂ ਤਾਂ ਰਖੜਾ ਸਾਹਿਬ ਇਸ ਤਰੀਕੇ ਨਾਲ ਲੱਗਦਾ ਕਿ ਪਰਦੇ ਦੇ ਪਿੱਛੇ ਸਭ ਕੁਝ ਸੈਟਲ ਜਿਹੜਾ ਉਹ ਹੋ ਗਿਆ, ਕਿ ਜਿਹੜਾ ਉਹ ਸੈਟਲ ਹੋਣ ਦਾ ਹੀ ਨਤੀਜਾ ਜੋ ਕੁਝ ਸਾਹਮਣੇ ਜਿਹੜਾ ਦਿਖਾਈ ਦੇ ਰਿਹਾ। ਨਹੀਂ ਤੇ ਜਿਸ ਤਰੀਕੇ ਨਾਲ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਹੋਈ ਤਾਂ Bhagwant Maan ਹੋਣਾਂ ਨੇ ਆਪਣੀ ਪਿੱਠ ਥਾਪੀ ਜਾਂ ਬਹੁਤ ਕੁਝ ਬਿਆਨ ਸਾਹਮਣੇ ਆਏ, ਉਸ ਤੋਂ ਬਾਅਦ ਇਹ ਸਾਰਾ ਕੁਝ ਇਹ ਸਾਬਤ ਕਰਦਾ ਕਿ ਪਰਦੇ ਦੇ ਪਿੱਛੇ ਬਹੁਤ ਕੁਝ ਇਹੋ ਜਿਹਾ ਹੋ ਚੁੱਕਾ ਆ ਕਿ ਜਿਹੜਾ ਸ਼ਾਇਦ ਦੋਵਾਂ ਧਿਰਾਂ ਨੇ ਹੀ ਸਵੀਕਾਰ ਕਰ ਲਿਆ। ਜਾਂ ਫਿਰ ਤੁਹਾਡਾ ਇਹ ਵੀ ਪ੍ਰਸ਼ਨ ਹੋ ਸਕਦਾ ਕਿ ਜਿਹੜੀ ਸਿੱਟ ਆ ਪੂਰੀ ਜਾਂਚ ਕਰਕੇ ਹੀ ਸਾਹਮਣੇ ਆਵੇ, ਕਿਉਂਕਿ ਇਹ ਮੁੱਦਾ ਏਡੀ ਜਲਦੀ ਮੁੱਕਣ ਵਾਲਾ ਨਹੀਂ ਹੈ। ਔਰ ਬਾਕੀ ਜਿਹੜੀ ਵੱਡੀ ਗੱਲ ਇਹ ਵੀ ਮਹਿਸੂਸ ਹੁੰਦੀ ਹੈ ਕਿ ਜਿਸ ਤਰੀਕੇ ਨਾਲ ਡੇਰਾ ਬੰਗਾ ਦੇ ਲਾਗੇ ਸਰੂਪਾਂ ਦਾ ਜ਼ਿਕਰ ਕਰਦੇ ਮੁੱਖ ਮੰਤਰੀ ਸਾਹਿਬ ਬੈਕਫੁੱਟ ਤੇ ਗਏ, ਤਾਂ ਸ਼ਾਇਦ ਫਿਰ ਇਹੋ ਹੀ ਗੱਲ ਕਿ ਹੋਰ ਮਸਲਾ ਜਿਹੜਾ ਇਹ ਨਾ ਵਿਗੜੇ, ਕਿਉਂਕਿ ਇਹ ਮਸਲਾ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਜੁੜਿਆ ਹੈਗਾ ਤੇ ਜਦੋਂ ਧਾਰਮਿਕ ਭਾਵਨਾ ਨਾਲ ਖਿਲਵਾੜ ਹੁੰਦੀ ਹੈ ਤੇ ਫਿਰ ਹਰ ਵਿਅਕਤੀ ਉਸ ਮਸਲੇ ਤੇ ਪ੍ਰਤੀਕਰਮ ਜਿਹੜਾ ਉਹਦਾ ਅਲੱਗ ਤਰੀਕੇ ਦਾ ਹੁੰਦਾ। ਤੇ ਸ਼ਾਇਦ ਫਿਰ ਇਹ ਵੀ ਇੱਕ ਪ੍ਰਭਾਵ ਹੋ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੇ ਇਸ ਮੁੱਦੇ ਤੇ ਪੂਰਨ ਤੌਰ ਤੇ ਚੁੱਪੀ ਧਾਰ ਲਈ ਹੋਵੇ ਕਿ ਜਿੰਨਾ ਚਿਰ ਪੂਰਨ ਜਾਂਚ ਨਹੀਂ ਹੁੰਦੀ ਓਨਾ ਚਿਰ ਤੱਕ ਕੋਈ ਬਿਆਨ ਜਿਹੜਾ ਉਹ ਨਾ ਹੀ ਜਾਰੀ ਕੀਤਾ ਜਾਵੇ। ਪਰ ਜ਼ਿਆਦਾ ਲੋਕਾਂ ਦੇ ਸ਼ੰਕੇ ਇਹੋ ਹੀ ਆ ਕਿ ਸ਼ਾਇਦ ਪਰਦੇ ਦੇ ਪਿੱਛੇ ਕੁਝ ਇਹੋ ਜਿਹਾ ਹੋ ਚੁੱਕਾ ਜਿਹੜਾ ਦੋਵਾਂ ਧਿਰਾਂ ਨੇ ਆਪਣੇ ਆਪ ਨੂੰ ਸੰਭਾਲ ਕੇ ਬੈਕਫੁੱਟ ਤੇ ਜਿਹੜੀਆਂ ਚਲੀਆਂ ਗਈਆਂ। ਪਰ ਦੂਜੇ ਪਾਸੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ 328 ਪਾਵਨ ਸਰੂਪਾਂ ਦਾ ਮੁੱਦਾ ਚੁੱਕਿਆ ਸੀ, ਲੋਕ ਅੱਜ ਵੀ ਉਹ ਸੱਚ ਨਾਲ ਜਾਣਨਾ ਚਾਹੁੰਦੇ ਆ ਕਿ ਉਹ ਸਰੂਪ ਗਏ ਕਿੱਥੇ।
ਬਿਲਕੁਲ ਅਣਖੀ ਸਰ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਮੁੱਖ ਮੰਤਰੀ Bhagwant Maan ਦੇ ਵੱਲੋਂ ਪਹਿਲਾਂ ਬੰਗਾ ਦੇ ਨਜ਼ਦੀਕ ਜੋ ਧਾਰਮਿਕ ਸਥਾਨ ਆ ਉੱਥੋਂ ਸਰੂਪ ਮਿਲਣ ਨੂੰ ਲੈ ਕੇ ਇੱਕ ਦਾਅਵਾ ਕੀਤਾ ਜਾਂਦਾ, ਹਾਲਾਂਕਿ ਬਾਅਦ ਦੇ ਵਿੱਚ ਯੂ ਟਰਨ ਵੀ ਮਾਰ ਲਿਆ ਜਾਂਦਾ, ਉੱਥੇ ਕੈਬਨਿਟ ਮੰਤਰੀ ਵੀ ਪਹੁੰਚਦੇ ਨੇ, ਐਮਪੀ ਵੀ ਪਹੁੰਚਦੇ ਨੇ, ਬਾਅਦ ਦੇ ਵਿੱਚ ਹੀ ਜੋ MLA ਨੇ ਉੱਥੋਂ ਦੀ, ਉਹਨਾਂ ਦੇ ਵੱਲੋਂ ਵੀ ਪੂਰੀ ਵੀਡੀਓ ਜਨਤਕ ਕੀਤੀ ਜਾਂਦੀ ਆ। ਮੰਨਦੇ ਹੋ ਕਿ ਤੁਸੀਂ ਜੋ ਮੁੱਖ ਮੰਤਰੀ Bhagwant Maan ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਬਿਆਨ ਨੇ ਵੀ ਪੂਰਾ ਡੈਮੇਜ ਕੀਤਾ ਜੀ ਇਹਨਾਂ ਦੀ ਕਾਰਵਾਈ ਨੂੰ, ਸਿੱਟ ਤੇ ਵੀ ਸਵਾਲ ਖੜੇ ਕੀਤੇ ਆ, ਇਸੇ ਡਰ ਦੇ ਕਾਰਨ ਪਿੱਛੇ ਵੱਲ ਨੂੰ ਹਟੇ ਨਹੀਂ?
ਹਾਂ, ਇਹਦੇ 'ਚ ਤਾਂ ਕੋਈ ਦੋ ਰਾਇ ਨਹੀਂ ਹੈ। ਜਿਸ ਤਰੀਕੇ ਦਾ ਵਿਰੋਧੀ ਧਿਰਾਂ ਨੂੰ ਇੱਕ ਮੁੱਦਾ ਬੈਠੇ ਬਿਠਾਇਆ ਉਹ ਮਿਲ ਗਿਆ ਸੀ, ਪੰਜਾਬ ਦੀ ਕੋਈ ਪਾਰਟੀ ਦਾ ਨੇਤਾ ਜਿਹੜਾ ਉੱਥੇ ਨਹੀਂ ਪਹੁੰਚਿਆ, ਤਾਂ ਸ਼ਾਇਦ ਉਹ ਡੈਮੇਜ ਕੰਟਰੋਲ ਕਰਨ ਵਾਸਤੇ ਹੀ ਇਸ ਵੇਲੇ ਜਿਹੜੀ ਸਰਕਾਰ ਆ ਪੂਰਨ ਤੌਰ ਤੇ ਇਸ ਮੁੱਦੇ ਤੇ ਚੁੱਪ ਜਿਹੜੀ ਕਰ ਚੁੱਕੀ ਆ, ਕਿਉਂਕਿ ਉਸ ਵਕਤ ਵੀ ਕੁਝ ਅਧਿਕਾਰੀਆਂ ਨੇ ਕਿਹਾ ਸੀ ਕਿ ਜਿਹੜੀ ਸਿੱਟ ਵੱਲੋਂ ਇਨਫੋਰਮੇਸ਼ਨ ਆ ਪੂਰਨ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ ਠੀਕ ਦਿੱਤੀ ਨਹੀਂ ਗਈ, ਤੇ ਫਿਰ ਮੁੱਖ ਮੰਤਰੀ ਸਾਹਿਬ ਜੇਕਰ ਠੀਕ ਸੇਟੀ ਜਾਣਕਾਰੀ ਇਕੱਤਰ ਨਹੀਂ ਕਰ ਸਕੇ ਤਾਂ ਫਿਰ ਉਹਨਾਂ ਨੂੰ ਘੱਟੋ ਘੱਟ ਆਪਣੇ ਹੇਠਲੇ ਮਾਤਹਿਤਾਂ ਨੂੰ ਇਹ ਜ਼ਰੂਰ ਕਹਿ ਦੇਣਾ ਚਾਹੀਦਾ ਕਿ ਹਾਂ ਵੀ ਪੂਰੀ ਜਾਣਕਾਰੀ ਮੈਨੂੰ ਦਿੱਤੀ ਜਾਵੇ। ਫਿਰ ਇਹ ਕੋਈ ਮਜ਼ਾਕ ਥੋੜਾ ਆ ਕਿ ਇੱਕ ਮੁੱਖ ਮੰਤਰੀ ਹੋਵੇ ਤੇ ਉਹਦੇ ਕੋਲ ਅਧੂਰੀ ਜਾਣਕਾਰੀ ਹੋਵੇ। ਇਸ ਦਾ ਭਾਵ ਕਿ ਅਫਸਰਸ਼ਾਹੀ ਜਾਣ ਬੁੱਝ ਕੇ ਅਜਿਹੀਆਂ ਸਥਿਤੀਆਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਵਾਸਤੇ ਸ਼ਰਮਿੰਦਗੀ ਦਾ ਕਾਰਨ ਜਿਹੜਾ ਉਹ ਪੈਦਾ ਕਰ ਰਹੀਆਂ ਹਨ। ਚਲੋ ਖੈਰ, ਉਹ ਗੱਲ ਅਲੱਗ ਆ, ਪਰ ਇਸ ਗੱਲ ਨਾਲ ਤਾਂ ਜ਼ਰੂਰ ਹੈ ਕਿ ਬੈਕਫੁੱਟ ਤੇ ਤਾਂ ਸਰਕਾਰ ਗਈ ਗਈ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਸਰਕਾਰ ਵੱਲੋਂ ਹੁਣ ਇਸ ਮੁੱਦੇ ਤੇ ਪੂਰਨ ਤੌਰ ਤੇ ਚੁੱਪ ਜਿਹੜੀ ਧਾਰੀ ਹੋਈ ਹੈ ਕਿ ਹਾਂ ਵੀ ਜਿੰਨਾ ਚਿਰ ਪੂਰਾ ਸੱਚ ਸਾਹਮਣੇ ਨਹੀਂ ਆਉਂਦਾ। ਪਰ ਜਿਹੜੀ ਵੱਡੀ ਗੱਲ ਆ ਰਖੜਾ ਸਾਹਿਬ, ਜਿਹੜਾ ਪ੍ਰਸ਼ਨ ਇਹ ਆ ਕਿ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕਦੇ ਕੋਈ ਬਿਆਨ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਜਾਂ ਸਰਕਾਰ ਦੇ ਖਿਲਾਫ ਨਹੀਂ ਆਇਆ। ਕੋਈ ਸਤਿੰਦਰ ਕੋਹਲੀ ਦੀ ਗ੍ਰਿਫਤਾਰੀ ਦਾ ਉਹਦਾ ਵੀ ਜ਼ਿਕਰ ਕਦੇ ਤੁਸੀਂ ਨਹੀਂ ਵੇਖਿਆ ਹੋਊਗਾ ਕਿ ਕੀ ਉਹਦਾ ਜੁਡੀਸ਼ੀਅਲ ਰਿਮਾਂਡ ਜਿਹੜਾ ਖਤਮ ਹੋ ਗਿਆ, ਕਿੱਥੇ ਆ, ਕੀ ਹੈ ਜਾਂ ਕੀ ਨਹੀਂ, ਬਿਨਾਂ ਪੁਲਿਸ ਹਿਰਾਸਤ ਪੁਲਿਸ ਰਿਮਾਂਡ ਲਿਆ ਗਿਆ। ਸੋ ਇਹ ਚੀਜ਼ਾਂ ਨੇ, ਮਤਲਬ ਈਵਨ ਕਿ ਜਥੇਦਾਰ ਸਾਹਿਬ ਦਾ ਵੀ ਕੋਈ ਬਿਆਨ ਨਹੀਂ ਜਿਸ ਤਰੀਕੇ ਨਾਲ ਉਹ। ਔਰ ਵੱਡੀ ਗੱਲ ਤੁਸੀਂ ਮਹਿਸੂਸ ਕਰੋਗੇ ਕਿ ਜਦੋਂ ਆਪਣੇ ਪੇਸ਼ੀ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਬਾਹਰ ਆਏ, ਉਸ ਵਕਤ ਉਹਨਾਂ ਦੇ ਵੀ ਤੇਵਰ ਜਿਹੜੇ ਬਦਲੇ ਸੀ ਤੇ ਜਥੇਦਾਰ ਸਾਹਿਬ ਵੀ ਬੜੇ ਨਰਮ ਦਿਲੇ ਦਿਖਾਈ ਦਿੱਤੇ। ਸੋ ਲੋਕਾਂ ਨੇ ਤਾਂ ਉਸ ਦਿਨ ਹੀ ਇਹ ਚਰਚਾਵਾਂ ਜ਼ੋਰ ਫੜ ਗਈਆਂ ਸੀ ਕਿ ਸ਼ਾਇਦ ਸਭ ਕੁਝ ਸੈਟਲ ਹੋ ਗਿਆ, ਪਰ ਅਸੀਂ ਕੀ ਕਹਿ ਸਕਦੇ, ਇਹ ਤਾਂ ਲੋਕਾਂ ਦੀਆਂ ਚਰਚਾਵਾਂ ਨੇ। ਬਾਕੀ ਦੇਖਦੇ ਹਾਂ ਕਿ ਸਰਕਾਰ ਦਾ ਇਸ ਸੰਬੰਧ ਵਿੱਚ ਅਗਲਾ ਕਦਮ ਕੀ ਹੋ ਸਕਦਾ।
ਬਿਲਕੁਲ ਅਣਖੀ ਸਰ, ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵੱਡੀਆਂ ਤਬਦੀਲੀਆਂ ਨੇ ਇਸ ਮਾਮਲੇ ਦੇ ਵਿੱਚ ਹੁੰਦੀਆਂ ਨੇ ਤੇ ਅੰਤਰਿਮ ਕਮੇਟੀ ਦੇ ਵਿੱਚ ਕੀ ਕੁਝ ਹੋਵੇਗਾ, ਇਹ ਵੀ ਜ਼ਰੂਰ ਦੇਖਣਾ ਹੋਵੇਗਾ। ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਲਈ ਜੁੜੇ ਅਣਖੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।